ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪ੍ਰਧਾਨ ਮੰਤਰੀ ਮੋਦੀ ਵੱਲੋਂ ਪੰਜਾਬ ਨੂੰ 1600 ਕਰੋੜ ਦੇ ਦਿੱਤੇ ਗਏ ਰਾਹਤ ਪੈਕੇਜ ਤੇ ਸਿਆਸਤ ਗਰਮਾਈ। ਹਰਪਾਲ ਸਿੰਘ ਚੀਮਾ ਨੇ ਕਿਹਾ, ਪ੍ਰਧਾਨ ਮੰਤਰੀ ਨੇ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ ਤੇ ਹੜ੍ਹ ਪੀੜਤਾਂ ਦਾ ਕੀਤਾ ਅਪਮਾਨ। ਅਮਨ ਅਰੋੜਾ ਨੇ ਪ੍ਰਧਾਨ ਮੰਤਰੀ ਵੱਲੋਂ ਹੜ੍ਹ ਪੀੜਤਾਂ ਲਈ ਐਲਾਨੇ ਪੈਕੇਜ ਨੂੰ ਦੱਸਿਆ ਨਾਕਾਫੀ। ਅਮਨ ਅਰੋੜਾ ਨੇ ਕਿਹਾ, ਮੋਦੀ ਨੇ ਆਪਣੇ ਦੋਸਤਾਂ ਦੇ ਕਰਜ਼ੇ ਮੁਆਫ ਕੀਤੇ, ਪੰਜਾਬ ਨੂੰ ਮਦਦ ਦੇ ਨਾਮ ਤੇ ਸਿਰਫ 1600 ਕਰੋੜ ਦੇਣਾ ਸ਼ਰਮਨਾਕ। Akali Dal ਨੇ ਪੰਜਾਬ ਦੇ ਖਜ਼ਾਨੇ 'ਚ ਪਏ 12,000 ਕਰੋੜ ਦੇ ਡਿਜਾਸਟਰ ਰਿਲੀਫ ਫੰਡ ਤੇ ਖੜ੍ਹੇ ਕੀਤੇ ਸਵਾਲ। ਡਾਕਟਰ ਚੀਮਾ ਨੇ ਕਿਹਾ, ਜੇਕਰ ਕੇਂਦਰ ਨੂੰ ਇਸ ਫੰਡ 'ਚ ਕੋਈ ਗੜਬੜ ਨਜ਼ਰ ਆਉਂਦੀ ਹੈ ਤਾਂ ਉਸ ਦੀ ਕੀਤੀ ਜਾਣੀ ਚਾਹੀਦੀ ਹੈ ਜਾਂਚ। ਰਾਜਪਾਲ ਗੁਲਾਬ ਚੰਦ ਕਟਾਰੀਆ ਮੁੱਖ ਮੰਤਰੀ ਨੂੰ ਮਿਲਣ ਲਈ ਪਹੁੰਚੇ ਹਸਪਤਾਲ। ਰਾਜਪਾਲ ਨੇ ਕਿਹਾ, ਕੇਂਦਰ ਨੇ ਅਜੇ ਪੰਜਾਬ ਨੂੰ ਰਾਹਤ ਲਈ ਟੋਕਨ ਮਨੀ ਜਾਰੀ ਕੀਤੀ, ਹੜ੍ਹ ਪੀੜਤਾਂ ਨੂੰ ਕੇਂਦਰ ਸਰਕਾਰ ਦੇਵੇਗੀ 100% ਮੁਆਵਜ਼ਾ। Sunil Jakhar ਨੇ ਕਿਹਾ, ਪੰਜਾਬ ਦੇ ਮੁੱਖ ਸਕੱਤਰ ਨੇ ਸੂਬੇ ਨੂੰ 13,089 ਕਰੋੜ ਦੇ ਨੁਕਸਾਨ ਦੀ ਕਹੀ ਗੱਲ। ਕੈਬਨਿਟ ਮੰਤਰੀ ਮੁੰਡੀਆਂ ਮੰਗ ਰਹੇ ਨੇ 20,000 ਕਰੋੜ, ਸੂਬਾ ਸਰਕਾਰ ਆਰੋਪ ਲਗਾਉਣ ਤੋਂ ਪਹਿਲਾਂ ਕਰੇ ਅੰਕੜਿਆਂ ਦਾ ਹਿਸਾਬ। ਤੇ ਹੁਣ ਖਬਰਾਂ ਦਾ ਵਿਸਥਾਰ। ਪ੍ਰਧਾਨ ਮੰਤਰੀ Narendra Modi ਨੇ ਲੰਘੇ ਕੱਲ੍ਹ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕੀਤਾ ਸੀ। ਉਹਨਾਂ ਨੇ ਹੜ੍ਹ ਪੀੜਤਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੰਜਾਬ ਨੂੰ 1600 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਸੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਰਕਮ ਨੂੰ ਹੜ੍ਹ ਪੀੜਤਾਂ ਨਾਲ ਮਜ਼ਾਕ ਦੱਸਿਆ ਏ। ਹਰਪਾਲ ਚੀਮਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ ਤੇ ਹੜ੍ਹ ਪੀੜਤਾਂ ਦਾ ਅਪਮਾਨ ਕਰਕੇ ਗਏ। ਉਹਨਾਂ ਨੇ ਸਾਡੇ ਕੈਬਨਿਟ ਮੰਤਰੀ ਦਾ ਵੀ ਪੰਜਾਬੀ ਬੋਲਣ ਤੇ ਅਪਮਾਨ ਕੀਤਾ। ਚੰਗਾ ਹੁੰਦਾ ਪ੍ਰਧਾਨ ਮੰਤਰੀ ਕਿਸੇ ਅਸਲੀ ਹੜ੍ਹ ਪੀੜਤ ਪਰਿਵਾਰ ਜਾਂ ਵਿਅਕਤੀ ਨੂੰ ਮਿਲਦੇ, ਪਰ ਉਹ ਆਪਣੇ ਪਾਰਟੀ ਅਹੁਦੇਦਾਰਾਂ ਨੂੰ ਹੀ ਮਿਲੇ। ਪੰਜਾਬ ਪ੍ਰਤੀ ਪ੍ਰਧਾਨ ਮੰਤਰੀ ਦੀ ਨਫ਼ਰਤ ਜੱਗ ਜ਼ਾਹਰ ਹੈ।
ਬਹੁਤ ਲੰਬੇ ਅਰਸੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦਾ ਰੁਖ ਕੀਤਾ, ਪਰ ਲੇਕਿਨ ਆਏ ਕਿ ਤੁੱਛ ਜਿਹੀ ਅਮਾਉਂਟ ਜਿਹੜੀ ਆ 1600 ਕਰੋੜ ਰੁਪਏ ਦੇ ਕੇ ਪੰਜਾਬ ਤੇ ਪੰਜਾਬੀਅਤ ਦਾ ਅਪਮਾਨ ਕੀਤਾ, ਪੰਜਾਬ ਦਾ ਉਹਨਾਂ ਲੋਕਾਂ ਦਾ ਅਪਮਾਨ ਕੀਤਾ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ, ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਲੋਕਾਂ ਦਾ ਅਪਮਾਨ ਕੀਤਾ, ਉਹਨਾਂ ਰੂਹਾਂ ਦਾ ਅਪਮਾਨ ਕੀਤਾ ਜਿਹੜੇ ਇਸ ਦੁਨੀਆ ਤੋਂ ਸਿਰਫ ਔਰ ਸਿਰਫ ਕੁਦਰਤੀ ਆਫਤ ਦੇ ਕਾਰਨ ਚਲੇ ਗਏ। ਔਰ ਦੂਸਰਾ, ਪੰਜਾਬੀ ਭਾਸ਼ਾ, ਸਾਡੀ ਮਾਂ ਬੋਲੀ ਦਾ ਅਪਮਾਨ ਕੀਤਾ ਕਿ ਕਹਿਣਾ ਤੈਨੂੰ ਸਮਝ ਨਹੀਂ ਆਉਂਦੀ। ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਇਹ ਕਹਿ ਰਿਹਾ ਇੱਕ ਸਟੇਟ ਦੇ ਕੈਬਨਿਟ ਮਿਨਿਸਟਰ ਨੂੰ ਕਿ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ, ਮੈਂ 1600 ਕਰੋੜ ਰੁਪਏ ਬੋਲ ਤਾਂ ਦਿੱਤਾ।
ਇਹ ਸਾਰੀਆਂ ਗੱਲਾਂ ਪ੍ਰਗਟਾਵਾ ਕਰਦੀਆਂ ਨੇ ਕਿ ਉਹਨਾਂ ਦੇ ਮਨ ਦੇ ਅੰਦਰ ਕਿੱਡਾ ਵੱਡਾ ਜ਼ਹਿਰ ਜਿਹੜਾ ਉਹ ਪੰਜਾਬ ਦੇ ਪ੍ਰਤੀ ਆ, ਕਿੱਡਾ ਵੱਡਾ ਜਿਹੜਾ ਹਮਦਰਦੀ ਨਹੀਂ ਹੈਗੀ ਉਹਨਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ, ਬਲਕਿ ਉਹਨਾਂ ਦੇ ਦਿਲ ਔਰ ਦਿਮਾਗ ਦੇ ਅੰਦਰ ਜਿਹੜਾ ਜ਼ਹਿਰ ਭਰਿਆ ਪਿਆ ਗਾ। ਔਰ ਇਸ ਤੋਂ ਬਿਨਾਂ ਜਿਹੜਾ ਉੱਥੇ ਸਰਕਾਰ ਦੇ ਨੁਮਾਇੰਦੇ ਬੁਲਾਉਣ ਦੀ ਬਜਾਏ ਆਮ ਜਿਹੜੇ ਹੜ੍ਹ ਪੀੜਤ ਨੇ, ਜਿਹੜਾ ਮਾਵਾਂ ਦੇ, ਅੱਛਾ ਹੁੰਦਾ ਜੇ ਕਿਸੇ ਉਸ ਵਿਅਕਤੀ ਦੀ ਮਾਂ ਨੂੰ ਬੁਲਾ ਲੈਂਦੇ ਜਿਹਦਾ ਪੁੱਤ ਚਲਿਆ ਗਿਆ, ਚੰਗਾ ਹੁੰਦਾ ਦੋ ਉਹਨਾਂ ਬੱਚਿਆਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੀ ਮਾਂ ਜਾਂ ਬਾਪ ਚਲਿਆ ਗਿਆ, ਚੰਗਾ ਹੁੰਦਾ ਉਹਨਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦਾ ਕੋਈ ਬਜ਼ੁਰਗ ਰੁੜ੍ਹ ਗਿਆ, ਚਲਿਆ ਗਿਆ, ਚੰਗਾ ਹੁੰਦਾ ਉਹਨਾਂ ਪਸ਼ੂਆਂ ਦੇ ਮਾਲਕਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੇ ਪਸ਼ੂ ਰੁੜ੍ਹ ਗਏ, ਚੰਗਾ ਹੁੰਦਾ ਉਹਨਾਂ ਕਿਸਾਨਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੀ ਕਿਸਾਨਾਂ ਦੀ ਜਿਹੜੀ ਆ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਰੁੜ੍ਹ ਗਈ, ਚੰਗਾ ਹੁੰਦਾ। ਪਰ ਲੇਕਿਨ ਇੱਥੇ ਵੀ ਆ ਕੇ ਉਹੀ ਨਾਟਕੀ ਅੰਦਾਜ਼ ਦੇ ਅੰਦਰ ਆਪਦੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਬੁਲਾ ਕੇ ਔਰ ਪੰਜਾਬ ਦਾ ਅਪਮਾਨ ਕਰਕੇ ਚੱਲਦੇ ਬਣੇ। ਸੋ ਮੈਂ ਸਮਝਦਾ ਬਹੁਤ ਭਾਰੀ ਅਪਮਾਨ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕੱਲ੍ਹ ਪੰਜਾਬ, ਪੰਜਾਬੀਅਤ ਦਾ, ਪੰਜਾਬ ਦੀ ਮਾਤ ਭਾਸ਼ਾ ਦਾ, ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਖੇਤ ਮਜ਼ਦੂਰ ਦਾ, ਪੰਜਾਬ ਦੇ ਮਜ਼ਦੂਰਾਂ ਦਾ, ਵਪਾਰੀਆਂ ਦਾ ਕਰਕੇ ਪ੍ਰਧਾਨ ਮੰਤਰੀ ਸਾਹਿਬ ਗਏ ਨੇ।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਪ੍ਰਧਾਨ ਮੰਤਰੀ ਵੱਲੋਂ ਹੜ੍ਹ ਪੀੜਤਾਂ ਲਈ ਐਲਾਨੇ ਪੈਕੇਜ ਨੂੰ ਨਾਕਾਫ਼ੀ ਦੱਸਿਆ ਏ। ਅਮਨ ਅਰੋੜਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਕੱਲ੍ਹ ਪੰਜਾਬ ਨਾਲ ਕੋਝਾ ਮਜ਼ਾਕ ਕਰਕੇ ਗਏ ਨੇ। ਉਹ ਹੜ੍ਹ ਪੀੜਤਾਂ ਦੇ ਜ਼ਖਮਾਂ ਤੇ ਮਲਹਮ ਲਾਉਣ ਦੀ ਬਜਾਏ ਲੂਣ ਛਿੜਕ ਕੇ ਗਏ ਨੇ। ਇੱਕ ਪਾਸੇ ਤਾਂ ਪ੍ਰਧਾਨ ਮੰਤਰੀ ਵੱਲੋਂ ਆਪਣੇ ਕਾਰਪੋਰੇਟ ਮਿੱਤਰਾਂ ਦੇ ਲੱਖਾਂ ਕਰੋੜ ਦੇ ਕਰਜ਼ੇ ਮੁਆਫ਼ ਕੀਤੇ ਗਏ ਨੇ, ਪਰ ਪੰਜਾਬ ਨੂੰ ਹੜ੍ਹਾਂ ਦੌਰਾਨ ਮਦਦ ਦੇ ਨਾਮ ਤੇ ਸਿਰਫ 1600 ਕਰੋੜ ਦੇਣਾ ਬਹੁਤ ਸ਼ਰਮਨਾਕ ਹੈ। ਪੰਜਾਬ ਨੂੰ ਰਾਹਤ ਵਜੋਂ ਦਿੱਤੇ 1600 ਕਰੋੜ ਦੇ ਪੈਕੇਜ ਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ। ਪਹਿਲਾਂ ਖੇਤੀਬਾੜੀ ਮੰਤਰੀ ਤੇ ਬਾਅਦ 'ਚ ਪ੍ਰਧਾਨ ਮੰਤਰੀ ਮੋਦੀ ਦੋਵੇਂ ਫੋਟੋਆਂ ਖਿਚਵਾਉਣ ਲਈ ਪੰਜਾਬ ਆਏ ਸਨ।
ਕਿਸ ਤਰੀਕੇ ਦੇ ਨਾਲ ਹੁਣ ਤੱਕ ਕੇਂਦਰ ਸਰਕਾਰ, ਭਾਜਪਾ ਔਰ ਮੋਦੀ ਸਾਹਿਬ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਰਹੇ ਨੇ, ਉਹ ਇੱਕ ਵਾਰ ਆਪਦੀ ਆਦਤ ਮੁਤਾਬਕ ਉਹ ਉਹੀ ਰਵੱਈਆ ਫਿਰ ਪੰਜਾਬ ਦੇ ਨਾਲ ਦੁਹਰਾ ਕੇ ਮਹਿਜ਼ 1600 ਕਰੋੜ ਰੁਪਏ ਦਾ ਪੈਕੇਜ ਦੇ ਕੇ, ਜਿਹੜਾ ਕਿ ਮੈਂ ਸਮਝਦਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ, ਉਹ ਕਰਕੇ ਗਏ ਨੇ। ਪੰਜਾਬੀਆਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ ਬਜਾਏ ਉਹ ਨਮਕ ਲਗਾ ਕੇ ਗਏ ਨੇ ਔਰ ਉਹਨੂੰ ਨਮਕ ਲਗਾ ਕੇ ਰਗੜ ਕੇ ਗਏ ਨੇ। ਮੈਂ ਸਮਝਦਾ ਕਿ ਇਹੋ ਜਿਹਾ ਵਰਤਾਰਾ ਤਾਂ ਕੋਈ ਵਿਰੋਧੀ ਵੀ ਨਹੀਂ ਕਰਦਾ ਹੁੰਦਾ। ਜਿੱਥੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਅਫਗਾਨਿਸਤਾਨ ਦੇ ਵਿੱਚ ਭੂਕੰਪ ਆਇਆ, ਜੋ ਅਰਥਕੁਏਕ ਆਇਆ, ਉੱਥੇ ਤਾਂ ਬੜਾ ਖੁੱਲ੍ਹ ਦਿਲੀ ਦੇ ਨਾਲ ਐਲਾਨ ਹੁੰਦੇ ਨੇ, ਪਰ ਪੰਜਾਬ ਦੇ ਨਾਲ ਇਹੋ ਜਿਹਾ ਸਲੂਕ ਇਹ ਅਨਫੋਰਚੂਨੇਟ ਹੈ, ਇਹ ਮੰਦਭਾਗਾ ਹੈ। ਇਸ ਤੋਂ ਪਹਿਲਾਂ ਜਿਵੇਂ ਪਰਸੋਂ ਦੱਸਿਆ ਸੀਗਾ ਕਿ 20,000 ਕਰੋੜ ਦੀ ਮੰਗ ਸੀ ਤੇ ਉਹਦੇ ਚੋਂ ਮਹਿਜ਼ 1600 ਕਰੋੜ ਦੇਣਾ, ਔਰ ਫਿਰ ਜੋ ਸਾਡੇ ਪੰਜਾਬ ਦੇ ਹੱਕ ਹਕੂਕ ਦੇ ਪੈਸੇ ਸੀਗੇ ਤਕਰੀਬਨ 60,000 ਕਰੋੜ, ਜਿਹੜਾ ਕਿ 50,000 ਕਰੋੜ ਦਾ ਨੁਕਸਾਨ GST regime ਦੇ ਵਿੱਚ ਹੋ ਚੁੱਕਿਆ ਔਰ 10,000 ਕਰੋੜ RDF, MDF ਤੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਰੋਕ ਰੱਖਿਆ, ਉਹਦਾ 60,000 ਕਰੋੜ ਉਹ ਤੇ 20,000 80,000 ਕਰੋੜ ਦੇ ਬਦਲੇ ਮਹਿਜ਼ 1600 ਕਰੋੜ ਦੇ ਕੇ ਜਾਣਾ, ਜਿਹੜਾ ਕਿ ਮਹਿਜ਼ ਮੈਂ ਸਮਝਦਾ ਕਿ 2% ਬਣਦਾ, ਉਹ ਕੋਝਾ ਭੱਦਾ ਮਜ਼ਾਕ ਕਰਕੇ ਗਏ ਨੇ। ਸੋ ਮੈਂ ਅੱਜ ਪਰਸੋਂ ਵੀ ਉਸ ਗੱਲ ਨੂੰ ਕਿਹਾ ਸੀਗਾ, ਮੈਂ ਇਸ਼ਾਰਾ ਵੀ ਕੀਤਾ ਸੀਗਾ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪ੍ਰਧਾਨ ਮੰਤਰੀ ਸਾਹਿਬ, ਕਿਤੇ ਸਾਨੂੰ ਪੂਰੇ ਪੰਜਾਬ ਨੂੰ ਤੁਹਾਡੀ ਫੇਰੀ ਤੋਂ ਮਗਰੋਂ ਇਹ ਨਾ ਕਹਿਣਾ ਪੈ ਜੇ, ਅਸੀਂ ਕਹਿਣਾ ਨਹੀਂ ਚਾਹੁੰਦੇ ਸੀਗੇ, ਪਰ ਮੇਰੇ ਖਿਆਲ ਦੇ ਵਿੱਚ ਇਹ ਕਹਿਣਾ ਪਊਗਾ, ਯਾਦ ਕਰਾਉਣਾ ਪਊਗਾ ਕਿ ਕਿਵੇਂ ਪਿਛਲੇ 10.5 11 ਸਾਲਾਂ ਦੇ ਵਿੱਚ ਇਹ ਆਪਦੇ ਕਾਰਪੋਰੇਟ ਘਰਾਣਿਆਂ ਦਾ ਤਕਰੀਬਨ 15 ਲੱਖ ਕਰੋੜ ਰੁਪਈਆ ਮਾਫ ਹੈ ਜਿਹੜਾ ਉਹ ਕਰ ਚੁੱਕੇ, ਪਰ ਜਦੋਂ ਪੰਜਾਬ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਗੱਲ ਆਉਂਦੀ ਹੈ ਉਦੋਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਹੋ ਜਾਂਦਾ। ਜੇ ਮੈਂ ਤੁਹਾਡੇ ਨਾਲ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਲਿਸਟ ਸ਼ੇਅਰ ਕਰਨ ਲੱਗਾ ਨਾ, ਤੇ 43 ਘਰਾਣੇ ਤਾਂ ਇਹੋ ਜਿਹੇ ਨੇ ਕਿ ਕਈਆਂ ਦੇ ਵਿੱਚ ਇਹੋ ਜਿਹੇ ਨੇ ਕਿ ਇੱਕ ਘਰਾਣੇ ਦਾ ਜੇ ਮਾਫ ਜਿੰਨਾ ਮਾਫ ਕੀਤਾ ਉਹ 20,000 ਕਰੋੜ ਨਾਲੋਂ ਵੀ ਵੱਧ ਸੀਗਾ। 20,000 ਕਰੋੜ ਤੱਕ ਦਾ ਇੱਕ ਇੱਕ ਕਾਰਪੋਰੇਟ ਘਰਾਣੇ ਦਾ ਕਰਜ਼ ਹੈ ਜਿਹੜਾ ਉਹ ਮੋਦੀ ਸਾਹਿਬ ਆਪਦੇ ਚਹੇਤਿਆਂ ਦਾ ਉਹ ਮਾਫ ਕਰ ਚੁੱਕੇ, ਪਰ ਪੰਜਾਬ ਦੇ ਲੱਖਾਂ ਲੋਕਾਂ ਨੂੰ ਇਸ ਆਪਦਾ ਦੀ ਘੜੀ ਦੇ ਵਿੱਚ ਮਹਿਜ਼ 1600 ਕਰੋੜ ਦੇਣਾ, ਮੈਂ ਸਮਝਦਾ ਕਿ ਇਸ ਤੋਂ ਸ਼ਰਮਨਾਕ ਹੈ ਜਿਹੜਾ ਉਹ ਹੋ ਨਹੀਂ ਸਕਦਾ ਹੈਗਾ।
ਸ਼੍ਰੋਮਣੀ Akali Dal ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਨੂੰ ਦਿੱਤੇ ਗਏ ਫੰਡ ਨੂੰ ਬੇਹੱਦ ਘੱਟ ਦੱਸਿਆ। ਡਾਕਟਰ ਚੀਮਾ ਨੇ ਕਿਹਾ ਕਿ ਹੜ੍ਹ ਕਾਰਨ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਤੋਂ ਰਾਹਤ ਲਈ ਪੰਜਾਬ ਨੂੰ ਘੱਟੋ-ਘੱਟ 20,000 ਕਰੋੜ ਰੁਪਏ ਦੀ ਮਦਦ ਜ਼ਰੂਰੀ ਹੈ। ਇਸ ਦੇ ਨਾਲ ਹੀ ਡਾਕਟਰ ਚੀਮਾ ਨੇ ਪੰਜਾਬ ਦੇ ਖਜ਼ਾਨੇ 'ਚ ਪਏ 12,000 ਕਰੋੜ ਦੇ ਡਿਜ਼ਾਸਟਰ ਰਿਲੀਫ ਫੰਡ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਕਿਹਾ ਕਿ ਇਹ ਫੰਡ ਤੁਰੰਤ ਹੜ੍ਹ ਪ੍ਰਭਾਵਿਤਾਂ ਨੂੰ ਮਦਦ ਦੇਣ ਵਾਸਤੇ ਜਾਰੀ ਕੀਤਾ ਜਾਣਾ ਚਾਹੀਦਾ ਹੈ। ਜੇਕਰ ਕੇਂਦਰ ਨੂੰ ਇਸ ਫੰਡ 'ਚ ਕੋਈ ਗੜਬੜ ਨਜ਼ਰ ਆਉਂਦੀ ਹੈ ਤਾਂ ਉਸ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਦੇਖੋ, ਪੰਜਾਬ ਦੀ ਇਸ ਵੇਲੇ ਸਥਿਤੀ ਬਹੁਤ ਅਫਸੋਸਜਨਕ ਤੇ ਬਹੁਤ ਨਿਰਾਸ਼ਾਜਨਕ ਨਜ਼ਰ ਆਉਂਦੀ ਹੈ। ਪਹਿਲੀ ਤਾਂ ਗੱਲ ਹੈ ਕਿ ਮਹੀਨਾ ਹੋ ਚੱਲਿਆ ਸਮੱਸਿਆ ਨੂੰ ਖੜੀ ਹੋਈ, ਉਹਦਾ ਹੱਲ ਤਾਂ ਕੀ ਕਰਨਾ ਸੀ, ਹਾਲੇ ਤੱਕ ਸੂਬਾ ਤੇ ਕੇਂਦਰ ਸਰਕਾਰਾਂ ਆਪਣੇ ਹਿਸਾਬ ਕਿਤਾਬ ਦੇ ਵਿੱਚ ਹੀ ਉਲਝੀਆਂ ਪਈਆਂ।
ਜਿਹੜਾ ਪ੍ਰਧਾਨ ਮੰਤਰੀ ਜੀ 1600 ਕਰੋੜ ਦੇ ਕੇ ਗਏ ਆ, ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੰਜਾਬ ਦਾ ਕੰਮ ਨਹੀਂ ਚੱਲਣਾ। ਬਹੁਤ ਵੱਡਾ ਨੁਕਸਾਨ ਕਿਸਾਨ ਦਾ, ਖੇਤ ਮਜ਼ਦੂਰ ਦਾ, ਲੋਕਾਂ ਦਾ, ਜਾਨ ਮਾਲ ਦਾ, ਫਸਲਾਂ ਦਾ ਹੋਇਆ। ਉਹਦੀ ਭਰਪਾਈ ਕਰਨੀ ਐ ਸੰਕਟਮਈ ਸਮੇਂ ਦੇ ਵਿੱਚ ਕੇਂਦਰ ਤੇ ਸੂਬਾ ਸਰਕਾਰ ਦੀ ਜ਼ਿੰਮੇਵਾਰੀ। ਇਹ 1600 ਬਹੁਤ ਘੱਟ ਹੈ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਜਿਹੜਾ ਜੋ ਡਿਮਾਂਡ ਹੈ ਸਟੇਟ ਦੀ 20,000 ਕਰੋੜ ਦੀ, ਘੱਟੋ ਘੱਟ ਉਹ ਪੈਸਾ ਉਹਨਾਂ ਨੂੰ ਵਧਾ ਕੇ ਰਿਲੀਜ਼ ਕਰਨਾ ਚਾਹੀਦਾ। ਦੂਜਾ ਜਿਹੜਾ ਉਸ ਤੋਂ ਵੀ ਵੱਡਾ ਦੁੱਖ ਹੁੰਦਾ ਹੈ ਕਿ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ 12,000 ਕਰੋੜ ਪ੍ਰਧਾਨ ਮੰਤਰੀ ਜੀ ਕਹਿੰਦੇ ਕਿ ਇਹਨਾਂ ਦੇ ਕੋਲ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ, ਉਹ ਪੈਸਾ ਗਿਆ ਕਿੱਥੇ? ਮੰਤਰੀ ਸਾਹਿਬਾਨ ਕਹਿ ਰਹੇ ਸਾਡੇ ਕੋਲੇ ਪੈਸਾ ਕੋਈ ਨਹੀਂ। ਤੇ ਹੋ ਸਕਦਾ ਵੀ ਜਿਹੜਾ 12,000 ਕਰੋੜ ਡਿਜ਼ਾਸਟਰ ਮੈਨੇਜਮੈਂਟ ਦਾ, ਇਸ ਤੋਂ ਵੱਡੀ ਬਿਪਤਾ ਕਿਹੜੀ ਹੈ ਤੇ ਕਿਹੜੇ ਕੰਮ ਵਾਸਤੇ ਵਰਤਿਆ ਗਿਆ? ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ। ਜੇ 12,000 ਕਰੋੜ ਰੁਪਇਆ ਸਟੇਟ ਗਵਰਨਮੈਂਟ ਕੋਲੇ ਸੀਗੇ ਤੇ ਆਹ ਨੌਬਤ ਇੱਥੋਂ ਤੱਕ ਪਹੁੰਚੀ ਕਿਉਂ? ਇਹ ਪੈਸਾ ਬੰਨਾਂ ਤੇ ਵੀ ਖਰਚਿਆ ਜਾਣਾ ਚਾਹੀਦਾ ਸੀ, ਹੜ੍ਹ ਰੋਕਣ ਵਾਸਤੇ ਵੀ ਖਰਚਿਆ ਜਾ ਸਕਦਾ ਸੀ, ਆਹ ਰੋਕਣ ਤੋਂ ਬਾਅਦ ਲੋਕਾਂ ਨੂੰ ਇਮੀਡੀਏਟਲੀ ਰਿਲੀਫ ਦੇਣ ਵਾਸਤੇ ਵੀ ਖਰਚਿਆ ਜਾ ਸਕਦਾ ਸੀ। ਇਸ ਕਰਕੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਕਿ ਤੁਸੀਂ ਕਿਹਾ ਕਿ 12,000 ਕਰੋੜ ਹੈ, ਇਹ ਮੁੱਕਰੀ ਜਾਂਦੇ ਆ, ਪਰ ਉਹਦੀ ਸਜ਼ਾ ਮਿਲ ਰਹੀ ਹੈ ਪੰਜਾਬ ਨੂੰ, ਤੇ ਤੁਸੀਂ ਕਿਰਪਾ ਕਰਕੇ 12,000 ਕਰੋੜ ਤਾਂ ਹੋਰ ਜਾਰੀ ਕਰੋ, ਇਹਨਾਂ ਦੀ ਇਨਕੁਆਇਰੀ ਖੋਲ੍ਹ ਲਓ। ਜੇ ਕਹਿੰਦੇ ਸਾਡੇ ਕੋਲੇ ਨਹੀਂ ਹੈਗਾ, ਇਹਨਾਂ ਦੀ ਇਨਕੁਆਇਰੀ ਖੋਲ੍ਹ ਲਓ, ਆਪੇ ਸੱਚਾਈ ਜਿਹੜੀ ਆ ਲੋਕਾਂ ਦੇ ਸਾਹਮਣੇ ਆ ਜਾਏਗੀ। ਪਰ ਇਸ ਲੜਾਈ ਦੇ ਵਿੱਚ ਸਾਡਾ ਪੰਜਾਬ ਦਾ ਨੁਕਸਾਨ ਨਾ ਹੋ ਜਾਵੇ, ਇਹ ਸਾਰਿਆਂ ਨੂੰ ਸੋਚਣਾ ਚਾਹੀਦਾ। ਇਸ ਕਰਕੇ ਮੈਂ ਆਸ ਕਰਦਾ ਕਿ ਇਹਦੀ ਇਨਕੁਆਇਰੀ ਕਰਾ ਲੈਣ ਤੇ ਇਮੀਡੀਏਟਲੀ ਪੈਸਾ, ਕੇਂਦਰ ਕੋਲੇ ਕੋਈ ਘਾਟ ਨਹੀਂ, ਪੈਸਾ ਤਾਂ ਲੋਕਾਂ ਦਾ, ਲੋਕਾਂ ਤੇ ਲੱਗਣਾ। ਜੇ ਕਿਸੇ ਨੇ ਬੇਈਮਾਨੀ ਵਿੱਚੋਂ ਕੀਤੀ ਹੈ, ਉਹ ਕੱਢ ਲਓ, ਪਰ ਲੋਕਾਂ ਨੂੰ ਸਜ਼ਾ ਨਾ ਦਿਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਨੂੰ ਪੈਸਾ ਇਮੀਡੀਏਟਲੀ ਚੱਲਦਾ ਕਰੋ, ਤਾਂ ਜੋ ਐਡੀ ਵੱਡੀ ਦਿੱਕਤ ਦੇ ਵਿੱਚ ਜਿਹੜੇ ਲੋਕ ਪੰਜਾਬ ਦੇ ਬੈਠੇ ਆ, ਉਹਨਾਂ ਨੂੰ ਰਾਹਤ ਮਿਲ ਸਕੇ।
ਪੰਜਾਬ ਦੇ ਮੁੱਖ ਮੰਤਰੀ Bhagwant Mann ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਨੇ। ਅੱਜ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਮੁੱਖ ਮੰਤਰੀ ਨੂੰ ਮਿਲਣ ਲਈ ਹਸਪਤਾਲ ਪਹੁੰਚੇ। ਇਸ ਮੌਕੇ ਤੇ ਰਾਜਪਾਲ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਮੋਦੀ ਨੇ ਕੱਲ੍ਹ ਦੇ ਪੰਜਾਬ ਦੌਰੇ ਦੌਰਾਨ ਹੜ੍ਹ ਪੀੜਤਾਂ ਲਈ 1600 ਕਰੋੜ ਰੁਪਏ ਦੀ ਟੋਕਨ ਮਨੀ ਦੇਣ ਦਾ ਐਲਾਨ ਕੀਤਾ ਹੈ। ਬਾਕੀ ਦੀ ਰਕਮ ਵੱਖ-ਵੱਖ ਏਜੰਸੀਆਂ ਵੱਲੋਂ ਮੁਲਾਂਕਣ ਤੋਂ ਬਾਅਦ ਅਦਾ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਪੰਜਾਬ ਨੂੰ 100% ਮੁਆਵਜ਼ਾ ਮਿਲੇਗਾ। ਪ੍ਰਧਾਨ ਮੰਤਰੀ ਨੇ ਇਹ ਯਕੀਨੀ ਬਣਾਇਆ ਹੈ ਕਿ ਕੋਈ ਕਮੀ ਨਾ ਰਹੇ। ਰਾਜਪਾਲ ਨੇ ਇਹ ਵੀ ਦੱਸਿਆ ਕਿ ਪ੍ਰਧਾਨ ਮੰਤਰੀ ਮੋਦੀ ਮੁੱਖ ਮੰਤਰੀ ਮਾਨ ਦੀ ਸਿਹਤ ਨੂੰ ਲੈ ਕੇ ਚਿੰਤਤ ਸਨ।
प्रधानमंत्री जी की कल हमारे साथ ही ब्रीफिंग भी हुई। उन्होंने दो तीन बार जो है ना उनकी सेहत के बारे में पूछा और उन्होंने भी कहा था कि आप यहाँ से जाते ही एक बार मिल करके मुझे उसका डिटेल जो है ना बताना। तो मैं अभी हेलीपैड से उतरते ही सीधे यहाँ आया। वैसे पहले से काफ़ी अच्छी बताते हैं, लेकिन मैंने कहा एक आध दिन और रुकना हो तो रुक जाओ, जल्दी करने से कोई लाभ नहीं है। पर वैसे ठीक है, थोड़ा सा उन्होंने क्या ब्रीफिंग हुई, क्या पीएम साहब से बातचीत हुई तो मैंने कहा हर दृष्टि से पॉजिटिव है। ये तो केवल और केवल 1600 करोड़ टोकन दिया है। असेसमेंट के बाद जो भी किसान को मैक्सिमम मदद की जा सकती है, घरों को किया जा सकता है, पशुओं का लॉस हुआ उसको किया जा सकता है, मकान टूटे हैं उसका किया जा सकता है, सभी दृष्टि से पॉजिटिव। और कल उन्होंने जो देखा है उसमें उनको हिमाचल से भी ज़्यादा गंभीर स्थिति जो है ना वो पंजाब के, और विशेष करके तो वो एक तरह से ये जो हमारा 4-5 ज़िले हैं ये सबसे ज़्यादा प्रभावित हैं, उनके बारे में ब्रीफिंग हुई कि वो बाकी कुछ घग्गर के कारण से भी कुछ अब कुछ ज़िले उससे इफेक्टेड हो रहे हैं, तो उनके बारे में जानकारी तो दे दी और सारी डिटेल रिपोर्ट को केंद्र की टीम भी आई थी 3 दिन पहले, वो भी देख करके गई है। तो सारी रिपोर्ट के आधार पर जो कुछ भी असेसमेंट निकलता है सरकार पूरा मदद करती
ਪੰਜਾਬ ਦੇ ਵਿੱਚ ਪੈਕੇਜ ਹੋਰ ਮੰਗਿਆ ਜਾ ਰਿਹਾ ਹੈ ਜਿੱਥੇ ਵੀ ਪੈਕੇਜ
क्योंकि 20,000 करोड़ का गवर्नर साहब कहा था कि एस्टिमेट अगर दिया जाए।
ਕਿਉਂਕਿ ਉਹਨਾਂ ਨੇ ਕਿਹਾ ਕਿ ਪੈਕੇਜ ਹੋਰ ਦਿੱਤਾ ਜਾਵੇ।
देखो, मैं सोचता हूँ कि केंद्र का मदद करने का एक फॉर्मूला है। जो आपदा का राहत का पैसा होता है वो तो अपने आप ही सब स्टेट के खाते में चला जाता है, जो उनका शेयर है, चाहे केवल हम आपदा आए या ना आए तो भी वो उसके खाते में जाके जमा होता ही है। लेकिन जब इस प्रकार की विशेष परिस्थिति बनती है तो उसका असेसमेंट करने के लिए विभिन्न एजेंसी आती है और विशेष करके केंद्र की टीम आती है। वो टीम सारा मौका मुआयना करके जाती है। यहाँ की डीसी और बाकी की रिपोर्ट को भी सारा देखा जाता है कितना एरिया, लेकिन अभी सारा आंकलन एकदम नहीं हो पाएगा क्योंकि कुछ पानी का लेवल कम होकर के काम में आने लगी, तो वो उस सबको देख करके असेसमेंट करेंगे। और मैक्सिमम उन्होंने कहा कि मैं किसी प्रकार से कोई कमी नहीं रखूँगा, जो भी यहाँ के लोगों की और किसानों को मदद हो सकती है वो केंद्र सरकार करेगी।
गवर्नर साहब,
और राहत आ सकती है जी, और राहत मिल सकती
100% आएगी। ये तो खाली टोकन है कि अभी चलते हुए जो काम है जिसके कारण से इमरजेंसी काम चल रहे हैं उसमें एक तरह से ये टोकन पैसा है, बाकी तो सारा असेसमेंट होने के बाद आएगा।
जी।
गवर्नर साहब, एक सवाल और है सर, क्योंकि मौसम विभाग को भी पंजाब सरकार ने लेटर लिखा है कि अपनी जो भी हफ्तावार जो चीजें आप देते हो संभावनाएं को लेके, उसको सिस्टम को मजबूत किया जाए, क्योंकि जो चीजें संभावनाएं जताई थी उससे ज्यादा जो है एमएम बारिश हुई, जिसकी वजह से डैम भरे और जिसकी वजह से काफी नुकसान, जो रंजीत सागर डैम की अगर हम बात करें।
देखो, मैं सोचता हूँ कि प्रधानमंत्री जी ने स्वयं ने कहा है कि एनडीआरएफ और बाकी सारी टीमों के लिए जो इंस्ट्रूमेंट आपको और चाहिए, भविष्य में भी इस प्रकार की स्थिति आने पर जिस प्रकार के भी आपको साधनों की आवश्यकता हो उनके बारे में भी लिखे हैं, ताकि हम वहाँ जो है ना परमानेंट उनको ऐसा साधन दे सकें जिसके कारण से वो इस आपदा से हर समय मुकाबला।
ਪ੍ਰਧਾਨ ਮੰਤਰੀ Narendra Modi ਵੱਲੋਂ ਪੰਜਾਬ ਲਈ 1600 ਕਰੋੜ ਦੇ ਦਿੱਤੇ ਗਏ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਆਮ ਆਦਮੀ ਪਾਰਟੀ ਵੱਲੋਂ ਇਸ ਪੈਕੇਜ ਨੂੰ ਮਹਿਜ਼ ਡਰਾਮਾ ਕਰਾਰ ਦਿੱਤਾ ਗਿਆ। ਇਸੇ ਮੁੱਦੇ ਨੂੰ ਲੈ ਕੇ ਪੰਜਾਬ ਭਾਜਪਾ ਵੱਲੋਂ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਭਾਜਪਾ ਦੇ ਸੂਬਾ ਪ੍ਰਧਾਨ Sunil Jakhar ਨੇ ਆਮ ਆਦਮੀ ਪਾਰਟੀ ਨੂੰ ਲੰਬੇ ਹੱਥੀਂ ਲਿਆ ਤੇ ਕਈ ਦੋਸ਼ ਲਗਾਏ। Sunil Jakhar ਨੇ ਕਿਹਾ ਕਿ ਪੰਜਾਬ ਦੇ ਚੀਫ ਸੈਕਟਰੀ 13,089 ਕਰੋੜ ਦੇ ਨੁਕਸਾਨ ਦੀ ਗੱਲ ਕਰ ਰਹੇ ਹਨ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ 20,000 ਕਰੋੜ ਰੁਪਏ ਦੀ ਗੱਲ ਕਰ ਰਹੇ ਨੇ। ਉਹਨਾਂ ਕਿਹਾ ਕਿ ਇਹਨਾਂ ਦੋਵਾਂ ਅਨੁਮਾਨਾਂ 'ਚ ਬਹੁਤ ਫਰਕ ਹੈ। ਸੂਬਾ ਸਰਕਾਰ ਨੂੰ ਕੇਂਦਰ ਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਖੁਦ ਅੰਕੜਿਆਂ ਦਾ ਹਿਸਾਬ ਕਰਨਾ ਚਾਹੀਦਾ ਹੈ।
ਆ ਮੇਰੇ ਕੋਲ ਇੱਕ ਆ ਜਿਹੜੀ ਮੈਂ ਇਸਕੇ ਕਰਾਂ, ਕਿਉਂਕਿ ਆ ਜਿਹੜੀ ਇਹਨਾਂ ਲਿਸਟ ਬਣਾ ਕੇ ਦਿੱਤੀ ਹੈ ਚੀਫ ਸੈਕਟਰੀ ਸਾਹਿਬ ਨੇ, ਉੱਤੇ ਪ੍ਰੈਜ਼ੈਂਟ ਕੀਤੀ, ਪਹਿਲਾਂ ਵੀ ਮੀਡੀਆ 'ਚ ਵੀ ਇਹਨਾਂ ਨੇ ਦਿੱਤਾ ਵੀ ਸਾਡੇ 13,079 89 ਕਰੋੜ ਰੁਪਏ ਸਾਨੂੰ ਬਣਦੇ ਆ। ਚੀਫ ਸੈਕਟਰੀ ਸਾਹਿਬ ਕਹਿ ਰਹੇ 13,089 ਕਰੋੜ ਰੁਪਏ ਤੇ ਮੰਤਰੀ ਸਾਹਿਬ ਕਹਿ ਰਹੇ 20,000 ਕਰੋੜ ਰੁਪਏ। ਤਾਂ ਦੇਖ ਲਓ, ਚੋਰੀ ਦਾ ਮਾਲ ਡਾਂਗਾਂ ਦੇ ਗੱਜ। 7000 ਕਰੋੜ ਰੁਪਏ ਦੇ ਤਾਂ ਗਿਣਤੀ ਹੈ ਨਹੀਂ ਵੀ ਜਿਹੜਾ ਜ਼ੁਬਾਨ 'ਚ ਚੜ ਗਿਆ ਵੀ, ਕਿਉਂ ਕੇਜਰੀਵਾਲ ਸਾਹਿਬ ਨੇ 20,000 ਜ਼ਬਾਨ ਛੱਡਤੀ ਸੀ। ਸ਼ੇਰ ਮੁੰਡੀਆਂ ਸਾਹਿਬ ਮੇਰੇ ਖਿਆਲ ਕਹਿ ਰਹੇ ਸੀ 20,000 ਦਾ ਕਰੋੜ ਤੇ ਬੜੇ ਭਾਵੁਕ ਹੋਏ ਖੜੇ ਆ ਵੀ ਸਾਡੀ ਬੇਇੱਜ਼ਤੀ ਕਰਤੀ ਜੀ, 20,000 ਕਰੋੜ ਕਿਹਾ ਸੀਗਾ। ਤੇ ਚੀਫ ਸੈਕਟਰੀ ਸਾਹਿਬ ਪਹਿਲਾਂ ਤਾਂ ਘਰੇ ਬੈਠ ਕੇ ਫੈਸਲਾ ਕਰ ਲੈਣ ਵੀ ਕੈਪ ਸਿਨਹਾ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਵਜਨ ਹੈ ਜਾਂ ਮੁੰਡੀਆਂ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਕੋਈ ਹੈ। 7000 ਕਰੋੜ ਰੁਪਈਆ ਤਾਂ ਕੋਈ ਖਾਤਾ ਹੀ ਨਹੀਂ ਸਾਹਿਬ, ਕਿਸ ਪਾਸੇ ਗੱਲ ਕਰ ਰਿਹਾ? They are non serious ਜਿਹੜੀ ਇਹਨਾਂ ਦਾ ਐਟੀਟਿਊਡ ਹੈ ਸਾਹਿਬ, ਉਹਨੂੰ ਲੈ ਕੇ ਮੈਂ ਗੱਲ ਕਰ ਰਿਹਾ। ਫਿਰ ਇਹਦੇ 'ਚ ਦੋ ਚਾਰ ਗੱਲਾਂ ਮੈਂ ਤੁਹਾਡੇ ਸਾਹਮਣੇ, ਲਿਸਟ ਤਾਂ ਬਹੁਤ ਲੰਬੀ ਹੈ, ਇਹਨਾਂ ਨੇ 15 ਇਹਦੇ ਵਿੱਚ ਅੰਕੜੇ ਪਾ ਰੱਖੇ ਹੈ, ਪਰ ਜਿਹੜੇ ਇਮੀਡੀਏਟ ਫੌਰੀ ਤੌਰ ਤੇ, ਕਿਉਂਕਿ ਕੱਲ ਰਾਤ ਉੱਥੋਂ ਆਏ ਆ ਤੇ ਮੈਂ ਜਿੰਨੇ ਕੁ ਅੰਕੜੇ ਮੇਰੇ ਸੂਤ ਆਏ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕਰਨਾ ਚਾਹੁੰਦਾ ਜੀ। ਇੱਕ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਕ੍ਰੌਪ ਕੰਪਨਸੇਸ਼ਨ ਦੇ ਤਾਂ ਮੰਗੇ ਮੰਗੇ ਹੈ, ਉਹਦੇ ਵਿੱਚ ਇਹਨਾਂ ਨੇ 1858 ਕਰੋੜ ਰੁਪਏ ਪਾਏ ਹੈ। 1858 ਕਰੋੜ ਰੁਪਏ ਮੋਟਾ ਮੋਟਾ 4 ਲੱਖ ਦੇ ਉੱਤੇ ਇਹਨਾਂ ਨੇ ਕਰੀਬਨ 50,000 ਰੁਪਏ ਦੇ ਹਿਸਾਬ ਦਾ ਇਹਨਾਂ ਨੇ ਪਾਇਆ ਹੈ। ਉਹਦੇ 'ਤੇ ਮੈਂ ਫਿਰ ਗੱਲ ਕਰਦਾ। ਫਿਰ ਇਹਨਾਂ ਨੇ ਪਾਇਆ Department of Rural Development and Panchayat 5043 crore ਰੁਪਏ। ਫਿਰ ਇਹਨਾਂ ਨੇ ਪਾਇਆ ਪੰਜਾਬ ਮੰਡੀ ਬੋਰਡ 1022 ਕਰੋੜ ਰੁਪਏ। ਇਹਨਾਂ ਦਾ ਮੈਂ ਪਿਛੋਕੜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸਾਹਿਬ। ਮੰਡੀ ਬੋਰਡ ਦੇ ਜਿਹੜੇ ਇਹਨਾਂ ਨੇ 1000 ਕਰੋੜ ਰੁਪਏ ਮੰਗੇ ਨਾ ਸਾਹਿਬ, ਵੀ ਮੰਡੀ ਬੋਰਡ ਨੇ ਅਸੀਂ 1000 ਕਰੋੜ ਰੁਪਏ ਸਾਨੂੰ ਦਿਓ ਤੇ ਇਹਦੇ ਵਿੱਚ ਅਸੀਂ ਆਹ ਸਾਰਾ ਕੁਝ ਠੀਕ ਕਰਨਾ ਹੈ। ਇਹਦੇ 'ਚ ਮੇਰੇ ਕੋਲ ਆ ਪਹਿਲਾਂ ਤਾਂ ਮੰਡੀ ਬੋਰਡ ਦਾ, ਮੰਡੀ ਬੋਰਡ ਨੇ 3.5 ਸਾਲਾਂ ਦੇ ਅੰਦਰ 500 ਕਰੋੜ ਰੁਪਏ ਦੀ ਸੜਕਾਂ ਰਿਪੇਅਰ ਜਾਂ ਬਣਾਈਆਂ ਸਾਹਿਬ। 500 ਕਰੋੜ ਰੁਪਏ 3.5 ਸਾਲਾਂ 'ਚ।
13,500 ਦੇ ਕਰੀਬ ਪਿੰਡ ਹੈ ਆਪਣੇ ਕੋਲ। ਹੁਣ ਕਹਿੰਦੇ ਇਹਨਾਂ ਦੀ ਵੀ ਅੰਕੜੇ ਮੰਨ ਲਈਏ, 2000 ਜਿਹੜੇ ਪਿੰਡ ਸਾਡੇ ਪ੍ਰਭਾਵਿਤ ਹੈ, ਉੱਥੇ ਇਹਨਾਂ ਨੇ 1000 ਕਰੋੜ ਰੁਪਇਆ ਮੰਗ ਲਿਆ। 3.5 ਸਾਲਾਂ ਦੇ ਅੰਦਰ 500 ਕਰੋੜ ਰੁਪਇਆ ਖਰਚ ਕੀਤਾ ਇਹਨਾਂ ਨੇ। ਦੇਖੋ ਵੀ ਲੁੱਟ ਲਓ ਜੀ, ਜੋ ਕੁਝ ਮਿਲੀ ਜਾਂਦਾ, ਗੱਫੇ ਵੰਡੀ ਜਾਂਦੇ, ਆਪਾਂ ਮੰਗ ਲਾਂਗੇ, ਉਹਨੇ ਆ ਜਾਣੇ ਉੱਥੋਂ। ਸਭ ਉੱਤੇ ਸਰਕਾਰ ਬੈਠੀ ਹੈ, ਕੋਈ ਚੋਰੀ ਦਾ ਮਾਲ ਤਾਂ ਨਹੀਂ, ਲੋਕਾਂ ਦੇ ਪੈਸੇ ਹੈ, ਚਾਹੇ ਹਿੰਦੁਸਤਾਨ ਦੇ ਕਿਤੇ ਵੀ ਬੈਠੇ ਆ, ਸਾਰੇ ਹਿੰਦੁਸਤਾਨ ਦੇ ਹਿੱਸੇ ਆ, ਸਾਰਾ ਉਹਨਾਂ ਦਾ। ਫਿਰ ਰੂਰਲ ਡਿਵੈਲਪਮੈਂਟ ਦਾ ਲਾ ਲਓ ਜੀ, ਕਮਾਲ ਕਰੀ ਖੜੇ। ਰੂਰਲ ਡਿਵੈਲਪਮੈਂਟ ਦੇ 5000 ਕਰੋੜ ਰੁਪਏ ਇਹਨਾਂ ਨੇ ਮੰਗੇ ਸਨ, 5000 ਕਰੋੜ ਰੁਪਏ। ਆ ਮੇਰੇ ਕੋਲ ਅੰਕੜੇ ਇਹਨਾਂ ਦੇ ਆਪ ਦੇ ਬਜਟ ਚੋਂ ਮੈਂ ਕੱਢ ਕੇ ਲੈ ਕੇ ਆਇਆ ਸਭ, ਮੈਂ ਕੋਈ ਆਪਣੇ ਨਿੱਜੀ ਤੌਰ ਤੇ ਨਹੀਂ ਮੇਰੇ ਕੋਲ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਅੱਜ ਲੁਧਿਆਣਾ ਦੇ ਸਸਰਾਲੀ ਬੰਨ੍ਹ ਦਾ ਦੌਰਾ ਕੀਤਾ। ਵੜਿੰਗ ਨੇ ਕਿਹਾ ਕਿ ਇਹ ਕੁਦਰਤੀ ਆਫਤ ਨਹੀਂ, ਸਗੋਂ ਆਮ ਆਦਮੀ ਪਾਰਟੀ ਦਾ ਪੰਜਾਬ ਨੂੰ ਤੋਹਫ਼ਾ ਏ। ਦਰਿਆ ਨੇ ਨਜਾਇਜ਼ ਮਾਈਨਿੰਗ ਕਾਰਨ ਆਪਣਾ ਰਸਤਾ ਬਦਲ ਲਿਆ, ਜਿਸ ਨਾਲ ਭਾਰੀ ਤਬਾਹੀ ਹੋਈ। ਜੇਕਰ ਨਜਾਇਜ਼ ਮਾਈਨਿੰਗ ਨਾ ਹੁੰਦੀ ਤਾਂ ਇਲਾਕੇ ਦਾ ਇੰਨਾ ਨੁਕਸਾਨ ਨਹੀਂ ਹੋਣਾ ਸੀ। ਵੜਿੰਗ ਨੇ ਕਿਹਾ ਕਿ ਕਾਂਗਰਸ ਆਪਣੇ ਪੱਧਰ ਤੇ ਹੜ੍ਹ ਪ੍ਰਭਾਵਿਤਾਂ ਦੀ ਮਦਦ ਕਰ ਰਹੀ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਲਈ ਐਲਾਨਿਆ 1600 ਕਰੋੜ ਦਾ ਫੰਡ ਬਹੁਤ ਥੋੜ੍ਹਾ ਏ ਤੇ ਸੂਬੇ ਕੋਲ ਪਏ ਡਿਜ਼ਾਸਟਰ ਰਿਲੀਫ ਫੰਡ ਦਾ ਕੋਈ ਅਤਾ ਪਤਾ ਨਹੀਂ ਹੈ।
ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਹੈ ਜਾਂ ਉਹਨਾਂ ਦੇ ਮੰਤਰੀ ਐਮਐਲਏ ਸਾਹਿਬਾਨ, ਉਹਨਾਂ ਵੱਲੋਂ ਦਿੱਤਾ ਗਿਆ ਇਸ ਇਲਾਕੇ ਨੂੰ ਤੋਹਫਾ ਹੈ। ਉਸ ਤੋਹਫੇ ਦੇ ਕਰਕੇ ਅੱਜ ਅਸੀਂ ਸਾਰੇ ਜਿਹੜੇ ਬੰਦੇ ਆ ਇੱਥੇ ਖੜੇ ਆ। ਜੇ ਇਹ ਮਾਈਨਿੰਗ ਨਾ ਹੁੰਦੀ ਤੇ ਜੇ ਸਰਕਾਰਾਂ ਮੌਕੇ ਤੇ ਵਿਚਾਰ ਕਰਦੀਆਂ ਤੇ ਅੱਜ ਦਰਿਆ ਨੇ ਆਪਦਾ ਮੂੰਹ ਜਿਹੜਾ ਹੈ ਇੱਧਰ ਨਹੀਂ ਮੋੜਨਾ ਸੀ, ਇਸ ਨੁਕਸਾਨ ਨਹੀਂ ਹੋਣਾ ਸੀ। ਸੋ ਜਿਸ ਪ੍ਰਕਾਰ ਦੀ ਮਦਦ ਹੋਣੀ ਚਾਹੀਦੀ ਸੀ, ਸਰਕਾਰ ਸੁੱਤੀ ਪਈ ਨੂੰ ਜਗਾਉਣ ਦਾ ਕੰਮ ਚੀਕਾਂ ਮਾਰ ਮਾਰ ਕੇ ਬਾਜਵਾ ਸਾਹਿਬ ਤੇ ਖਾਸ ਕਰਕੇ ਡਾਕਟਰ ਅਮਰ ਸਿੰਘ ਜੀ ਨੇ ਰੌਲਾ ਪਾ ਕੇ ਕੀਤਾ। ਇੱਥੇ ਇੱਕ ਬੰਦਾ ਨਹੀਂ ਆਇਆ ਸੀ। ਡਾਕਟਰ ਸਾਹਿਬ ਦੱਸਦੇ ਵੀ ਮੈਂ ਤੁਰ ਕੇ ਆ ਦਰਿਆ ਆ ਜਿਹੜਾ ਪਾਣੀ ਵਗਦਾ ਉਧਰਲੇ ਪਾਸੇ ਖੜਾ ਹੁੰਦਾ ਸੀ, ਉੱਥੋਂ ਹੁਣ ਇੱਥੇ ਆ ਗਿਆ। ਸੋ ਬਹੁਤ ਮਾੜੇ ਹਾਲਾਤ ਹੈ। ਸਰਕਾਰਾਂ ਵੱਲੋਂ ਜੋ ਬਣਦੇ ਇੰਤਜ਼ਾਮਾਤ ਕਰਨੇ ਚਾਹੀਦੇ ਸਨ ਉਹ ਨਹੀਂ ਕੀਤੇ। ਸੋ ਜੋ ਸਾਡੇ ਤੋਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਚੱਕਰ ਲਾ ਰਹੇ ਹਾਂ, ਜੋ ਤਿਲ ਫੁੱਲ ਭੇਟਾ ਸੇਵਾ ਕਾਂਗਰਸ ਪਾਰਟੀ, ਕਿਉਂਕਿ ਨਾ ਅਸੀਂ ਉੱਪਰਲੀ ਸਰਕਾਰ 'ਚ ਨਾ ਨੀਚੇ, ਉਹ ਅਸੀਂ ਕਰ ਰਹੇ ਹਾਂ। ਨਾਲ ਹੀ ਨਾਲ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ 1600 ਕਰੋੜ ਰੁਪਏ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬਣਨਾ। 12,500 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਦਾ ਤੁਸੀਂ ਕਹਿੰਦੇ ਹੋ, ਉਹ ਕਿਤੇ ਦਿਖਦਾ ਨਹੀਂ ਹੈ, ਉਹ ਹੈ ਹੀ ਨਹੀਂ ਹੈ, ਪੈਸਾ ਹੀ ਨਹੀਂ ਹੈ। ਸੋ ਬੇਵਕੂਫ ਬਣਾਓ ਨਾ। ਲੋਕਾਂ ਦੇ ਘਰ ਢਹਿ ਗਏ, ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ, ਕੋਠੇ ਰੁੜ ਗਏ, ਪਸ਼ੂ ਰੁੜ ਗਏ, ਲੋਕਾਂ ਦਾ ਕਾਰੋਬਾਰ ਠੱਪ ਪਿਆ, ਮਜ਼ਦੂਰ ਵਿਚਾਰਾ ਦਿਹਾੜੀ ਨਹੀਂ ਕੋਈ ਲੈ ਕੇ ਜਾਂਦਾ, ਉਹਦਾ ਚੁੱਲ੍ਹਾ ਨਹੀਂ ਤਪ ਰਿਹਾ। ਸੋ ਬਹੁਤ ਮਾੜੇ ਹਾਲਾਤ ਅੱਜ ਹੈਗੇ ਹੈ। ਅਸੀਂ ਜੋ ਤਿਲ ਫੁੱਲ ਭੇਟਾ ਸਾਡੇ ਕੋਲੇ ਜੇ ਕੋਟੇ 'ਚੋਂ ਵੀ ਹੁੰਦਾ, ਉਹ ਵੀ ਮੈਨੂੰ ਲੱਗਦਾ ਡਾਕਟਰ ਸਾਹਿਬ ਨੇ ਸਾਰਾ ਕੰਮ ਮੋਗਾ ਖੋਲਤਾ ਵੀ ਜੋ ਲੈਣਾ ਭਾਈ ਲੈ ਲਓ ਇਸ ਇਲਾਕੇ ਵਾਸਤੇ। ਤੇ ਮੈਂ ਵੀ ਡਾਕਟਰ ਸਾਹਿਬ ਨੂੰ ਇਹ ਵਿਸ਼ਵਾਸ ਦਵਾਇਆ ਕਿ ਮੇਰੇ ਜੁੰਮੇ ਹੋਰ ਵੀ ਤੁਸੀਂ 10-20 ਲੱਖ ਰੁਪਇਆ ਲਾਓਗੇ ਤਾਂ ਉਹਦੇ ਵਾਸਤੇ ਤਿਆਰ ਹੈ। ਕਾਂਗਰਸ ਪਾਰਟੀ ਨੇ ਇੱਕ ਪ੍ਰਣ ਕੀਤਾ ਹੈ ਕਿ ਜਦ ਤੱਕ ਅਸੀਂ ਮਾਰਜਨਲ ਇਹ ਛੋਟੇ ਕਿਸਾਨਾਂ ਦੀ ਜ਼ਮੀਨ ਠੀਕ ਕਰਕੇ, ਮਿੱਟੀ ਚੁਕਾ ਕੇ, ਵਾਹ ਕੇ ਇੱਥੇ ਕਣਕ ਨਹੀਂ ਬਿਜਾ ਦਿੰਦੇ, ਓਨਾ ਚਿਕਰ ਅਸੀਂ ਪੂਰੇ ਪੰਜਾਬ 'ਚ ਦਮ ਨਹੀਂ ਲਾਂਗੇ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਐਲਾਨ ਕੀਤਾ ਹੈ ਕਿ ਪਾਰਟੀ ਦੇ ਸਾਰੇ ਵਰਕਰ ਕਣਕ ਦੀ ਬਿਜਾਈ ਤੱਕ ਪੀੜਤਾਂ ਦੀ ਲਗਾਤਾਰ ਮਦਦ ਕਰਨਗੇ। ਜਿੱਥੇ ਵੀ ਟਰੈਕਟਰਾਂ ਦੀ ਲੋੜ ਹੋਵੇਗੀ, ਡੀਜ਼ਲ ਦੀ ਲੋੜ ਹੋਵੇਗੀ, ਕਾਂਗਰਸ ਪਾਰਟੀ ਹਰ ਚੀਜ਼ ਪੁੱਜਦੀ ਜ਼ਰੂਰ ਕਰੇਗੀ। ਵੜਿੰਗ ਨੇ ਕਿਹਾ ਕਿ ਕਿਸਾਨਾਂ ਦੀ ਲੜਾਈ ਅਸੀਂ ਡਟ ਕੇ ਲੜਾਂਗੇ ਤੇ ਉਹਨਾਂ ਦੀ ਹਰ ਮਦਦ ਕਰਾਂਗੇ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕਾਂਗਰਸ ਦੇ ਸਾਰੇ ਲੀਡਰ ਅਤੇ ਵਰਕਰ ਪਹਿਲਾਂ ਹੀ ਮਦਦ 'ਚ ਸਹਿਯੋਗ ਕਰ ਰਹੇ ਨੇ। ਵੜਿੰਗ ਨੇ ਕਿਹਾ ਕਿ ਕਾਂਗਰਸ ਫਸਲ ਦੀ ਅਗਲੀ ਬਿਜਾਈ ਤੱਕ ਹੜ੍ਹ ਪੀੜਤਾਂ ਦੀ ਮਦਦ ਜਾਰੀ ਰੱਖੇਗੀ।
ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਾਹਿਬਾਨ, ਚਾਹੇ ਐਲਓਪੀ ਸਾਡੇ Partap Singh Bajwa ਜੀ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਸਾਹਿਬ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ, ਚਾਹੇ ਤ੍ਰਿਪਤ ਰਜਿੰਦਰ ਬਾਜਵਾ ਜੀ ਹੋਣ, ਇਹਨਾਂ ਦੇ ਇਲਾਕੇ 'ਚ ਪਾਣੀ ਆਇਆ, ਸਰਕਾਰੀਆ ਸਾਹਿਬ ਹੋਣ, ਚਾਹੇ ਅਮਰ ਸਿੰਘ ਜੀ ਹੋਣ, ਕਿਉਂਕਿ ਸਾਹਨੇਵਾਲ ਵੀ ਥੋੜਾ ਬੰਨ ਟੁੱਟਿਆ ਜਿਹੜਾ, ਹਰ ਵਿਅਕਤੀ ਨੇ ਆਪਣਾ ਆਪਣਾ ਆਪਦੇ ਆਪਦੇ ਏਰੀਆ ਦੇ ਵਿੱਚ ਇਹ ਬਣਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀਗਾ। ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ ਪੰਜਾਬ ਨੂੰ ਵੰਡਤਾ। ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਹੜ੍ਹ ਨਹੀਂ ਆਇਆ ਸੀ, ਉਹਨਾਂ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਨਾਲ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ ਉਹ ਸਮੇਂ-ਸਮੇਂ ਸਿਰ ਉੱਥੇ ਪਹੁੰਚਦੀ ਰਹੇ। ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਇਹ ਕਾਂਗਰਸ ਪਾਰਟੀ ਦੇ ਵਰਕਰ ਸਾਥੀਆਂ ਨੇ ਜੋ ਤਿਲ ਫੁੱਲ ਭੇਟਾ ਸੇਵਾ ਕੀਤੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਨਾਲ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੇ ਜ਼ਿਲ੍ਹਾ ਪ੍ਰਧਾਨਾਂ ਨਾਲ ਤੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨਾਲ, ਬਲਾਕ ਵਾਲਿਆਂ ਨਾਲ ਮੀਟਿੰਗ ਕਰਕੇ ਅਸੀਂ ਇਹ ਕਿਹਾ ਕਿ ਸਾਥੋਂ ਇਸ ਤੋਂ ਵੱਡਾ ਸਾਡੇ ਕੋਲੇ ਹੋਰ ਕੋਈ ਮਹੱਤਵਪੂਰਨ ਕੰਮ ਨਹੀਂ ਹੈ ਕਾਂਗਰਸ ਪਾਰਟੀ ਕੋਲੇ। ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਾਰੇ ਕੰਮਕਾਰ ਛੱਡ ਕੇ ਕਣਕ ਦੀ ਬਿਜਾਈ ਤੱਕ ਪੰਜਾਬ ਦੇ ਕਿਸਾਨਾਂ ਦੇ ਲਈ ਹਰ ਸੰਭਵ ਮਦਦ ਆਪਣੀ ਜੇਬ ਚੋਂ ਖਰਚ ਕਰਕੇ ਅਸੀਂ ਅਖੀਰ ਤੱਕ ਉਹਨਾਂ ਦੀਆਂ ਛੱਤਾਂ ਦੇ ਵਿੱਚ ਬਣਾਉਣ ਦੇ ਵਿੱਚ ਕੋਈ ਮਦਦ ਕਰਕੇ ਸਾਡੇ ਅੱਡ ਅੱਡ ਏਰੀਏ ਦੇ ਵਿੱਚ ਅੱਡ ਅੱਡ ਲੀਡਰ ਸਾਹਿਬਾਨ, ਅਸੀਂ ਇਸ ਕੰਮ ਦੇ ਥੱਲੜੇ ਲੈਵਲ ਤੇ, ਬਲਾਕ ਸਤਰ ਤੇ ਜੁੜਨਾ ਹੈ। ਇਹਦੇ ਨਾਲ ਨਾਲ ਅਸੀਂ ਤਿੰਨ ਲੋਕ ਸਭਾ 'ਚ ਗਏ, ਜਿੱਥੇ ਹੜ੍ਹ ਪ੍ਰਭਾਵਿਤ ਜ਼ਿਆਦਾ ਇਲਾਕਾ ਸੀ। ਫਿਰੋਜ਼ਪੁਰ ਦੇ ਵਿੱਚ ਗਏ, ਅੰਮ੍ਰਿਤਸਰ ਸਾਹਿਬ ਵਿੱਚ ਵਿਖੇ ਗਏ, ਥੋੜਾ ਜਿਹਾ ਹਿੱਸਾ ਹੁਸ਼ਿਆਰਪੁਰ ਦਾ ਤੇ ਥੋੜਾ ਜਿਹਾ ਜਿਹੜਾ ਹਿੱਸਾ ਸੀਗਾ ਲੁਧਿਆਣੇ ਦਾ ਵੀ ਲੱਗਿਆ, ਜਿੱਥੇ ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨੇ 2 ਕਰੋੜ ਰੁਪਏ ਦੇ ਰਾਸ਼ੀ ਇਕੱਠੀ ਕਰਕੇ ਸਹਾਇਤਾ ਕਰਨ ਦਾ ਜਿਹੜਾ ਕੰਮ ਹੈ, ਉਹ ਸਾਡੇ ਵਰਕਰ ਸਾਥੀਆਂ ਤੇ ਸਾਡੇ ਲੀਡਰ ਸਾਹਿਬਾਨਾਂ ਨੇ ਵੱਖ-ਵੱਖ ਤੌਰ ਤੇ, ਕਿਸੇ ਨੂੰ ਚਾਰੇ ਦੇ ਤੌਰ ਤੇ, ਕਿਸੇ ਦਾ ਘਰ ਡਿੱਗਿਆ, ਅਸੀਂ ਸਰਕਾਰ ਜਿੰਨਾ ਜਾਂ ਹੋਰ ਤਾਂ ਨਹੀਂ ਕੰਮ ਕਰ ਸਕਦੇ, 25,000 ਰੁਪਇਆ ਕਿਸੇ ਨੂੰ ਕੋਈ ਮਦਦ ਕਰ ਦਈਏ ਜਿਹਦਾ ਮਕਾਨ ਡਿੱਗਿਆ, ਜਾਂ ਕਿਤੇ ਤੇਲ ਦੇ ਦਈਏ, ਜਾਂ ਕਿਤੇ ਚੋਕਰ ਦੇ ਦਈਏ, ਸੋ ਰਾਸ਼ਨ ਦੇ ਦਈਏ। ਇਸ ਤਰ੍ਹਾਂ ਦਾ ਜਿਹੜਾ ਕੰਮ ਅਸੀਂ ਕੀਤਾ ਤੇ ਤੁਹਾਨੂੰ ਦੱਸਿਆ ਕਿ ਕਣਕ ਦੀ ਬਿਜਾਈ ਤੱਕ ਕਾਂਗਰਸ ਦਾ ਹਰ ਵਰਕਰ ਇਸ ਗੱਲ ਲਈ ਤਤਪਰ ਰਹੇਗਾ।
12 ਸਾਲ ਪੁਰਾਣੇ ਉਸਮਾ ਕਾਂਡ ਮਾਮਲੇ 'ਚ ਅਦਾਲਤ ਨੇ ਖਡੂਰ ਸਾਹਿਬ ਦੇ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਮੇਤ 7 ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਮਨਜਿੰਦਰ ਸਿੰਘ ਲਾਲਪੁਰਾ ਨੂੰ ਪੁਲਿਸ ਨੇ ਆਪਣੀ ਹਿਰਾਸਤ 'ਚ ਲੈ ਲਿਆ ਹੈ। ਅਦਾਲਤ ਵੱਲੋਂ ਸਜ਼ਾ ਦਾ ਐਲਾਨ 12 ਸਤੰਬਰ ਨੂੰ ਕੀਤਾ ਜਾਵੇਗਾ। ਘਟਨਾ ਸਮੇਂ ਵਿਧਾਇਕ ਟੈਕਸੀ ਡਰਾਈਵਰ ਦਾ ਕੰਮ ਕਰਦੇ ਸਨ। ਉਹਨਾਂ ਉੱਤੇ ਦਲਿਤ ਲੜਕੀ ਨਾਲ ਛੇੜਛਾੜ ਅਤੇ ਕੁੱਟਮਾਰ ਦਾ ਦੋਸ਼ ਲੱਗਿਆ ਹੈ। ਦੱਸ ਦਈਏ ਕਿ ਘਟਨਾ ਵੇਲੇ ਮੌਕੇ ਤੇ ਪੁੱਜੀ ਪੁਲਿਸ ਨੇ ਵੀ ਲੜਕੀ ਨਾਲ ਕੁੱਟਮਾਰ ਕੀਤੀ ਸੀ, ਜਿਸ ਦੀ ਵੀਡੀਓ ਵਾਇਰਲ ਹੋਣ ਮਗਰੋਂ ਇਹ ਮਾਮਲਾ ਪੂਰੇ ਦੇਸ਼ 'ਚ ਚਰਚਾ ਦਾ ਵਿਸ਼ਾ ਬਣ ਗਿਆ ਸੀ।
ਵੇਖੋ, ਅੱਜ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਵਾ ਔਰ ਜਿਹੜੀ ਸਜ਼ਾ ਵਾ ਅਗਲੀ ਤਰੀਕ ਤੇ ਹੋਣੀ ਆ ਔਰ ਦੇਖਾਂਗੇ ਕਿੰਨੀ ਸਜ਼ਾ ਹੁੰਦੀ ਆ। ਅਸੀਂ ਉਹਦੇ ਖਿਲਾਫ ਮਾਨਯੋਗ ਹਾਈ ਕੋਰਟ ਜਾਵਾਂਗੇ।
ਤੇ ਤੁਹਾਨੂੰ ਲੱਗਦਾ ਕਿ ਮਤਲਬ ਕਿ ਆਪਣਾ ਲਾਲਪੁਰਾ ਸਾਹਿਬ ਬੇਗੁਨਾਹ ਹੈਗੇ ਨੇ?
ਦੇਖੋ, ਅਸੀਂ ਤਾਂ ਲਾਲਪੁਰਾ ਸਾਹਿਬ ਦਾ ਕੇਸ ਲੜਦੇ ਰਹੇ ਹਾਂ, ਬਿਲਕੁਲ ਬੇਗੁਨਾਹ ਨੇ ਔਰ ਝੂਠਾ ਫਸਾਇਆ ਗਿਆ ਔਰ ਅਸੀਂ ਤਾਂ ਐਵੀਡੈਂਸ ਵੀ ਦਿੱਤੀਆਂ ਵੀ ਝੂਠਾ ਫਸਾਇਆ ਗਿਆ।
ਜਿਹੜਾ ਹੈ 4/3/2013 ਨੂੰ 69/13 FIR ਦਰਜ ਹੋਈ ਸੀ ਸਿਟੀ ਤਰਨਤਾਰਨ ਦੇ ਵਿੱਚ, ਅੰਡਰ ਸੈਕਸ਼ਨ ਸ਼ਡਿਊਲ ਕਾਸਟ ਐਕਟ ਦੇ ਵਿੱਚ ਤੇ 354, 148, 54 ਦੇ ਵਿੱਚ ਹੋਈ ਸੀ ਤੇ 323 ਧਾਰਾ ਤੇ ਇਹਦੇ ਹੋਰ ਵੀ ਕਈ
ਜੀ ਸਰ, ਮਤਲਬ ਕੀ ਗੱਲਬਾਤ ਹੋਈ ਸੀ 2013 ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਜਿਹੜੀ ਲੜਾਈ ਹੁੰਦੀ ਆ, ਉਸ ਤੋਂ ਬਾਅਦ ਕਿਹੜੇ ਕਿਹੜੇ ਲੋਕ ਸੀ ਜਿਨ੍ਹਾਂ ਦੇ ਨਾਲ ਤੁਸੀਂ ਮਾਮਲਾ ਦਰਜ ਕਰਾਇਆ ਸੀ ਤੇ ਅੱਜ ਉਹਨਾਂ ਨੂੰ ਜਿਹੜੀ ਮਾਨਯੋਗ ਅਦਾਲਤ ਵੱਲੋਂ ਜਿਹੜੀ ਸਜ਼ਾ ਸੁਣਾਈ ਗਈ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਵੀ 3/3/2013 ਦੇ ਵਿੱਚ ਇਹ ਜਿਹੜਾ ਮਸਲਾ ਹੋਇਆ ਸੀ।
ਧਾਰਾਂ ਲੱਗੀਆਂ ਸੀ ਵਿੱਚ। ਤੇ ਅੱਜ ਸਰ ਤਕਰੀਬਨ ਟੋਟਲ 11 ਜਿਹੜੇ ਹੈਗੇ, ਵਿੱਚੋਂ 12 ਟੋਟਲ ਦੋਸ਼ੀ ਸੀ, ਉਹਨਾਂ ਚੋਂ ਇੱਕ ਐਕਸਪਾਇਰ ਹੋ ਗਿਆ ਸੀ ਪਰਮਜੀਤ ਸਿੰਘ, ਤੇ ਜਿਹੜੇ 11 11 ਦੇ 11 ਜਿਹੜੇ ਐਪਲੀਕੈਂਟ ਸੀ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ, ਉਹਨਾਂ ਨਾਂ ਹੈਗੇ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ।
ਅੱਜ 13 ਸਾਲ 6 ਮਹੀਨੇ ਹੋ ਗਏ ਇਹ ਕੇਸ ਨੂੰ ਜਦੋਂ ਮੈਨੂੰ ਇਨਸਾਫ ਮਿਲਿਆ। ਔਰ ਮੈਂ ਮਾਨਯੋਗ ਕੋਰਟ ਜੱਜ ਸਾਹਿਬ ਤਰਨ ਤਾਰਨ ਦਾ ਔਰ ਮੇਰੇ ਹਸਬੈਂਡ ਖਾਸ ਕਰਕੇ, ਜਿਨ੍ਹਾਂ ਨੇ ਮੇਰੇ ਨਾਲ ਸਹਿਯੋਗ ਦਿੱਤਾ, ਔਰ ਅਮਰਤ ਧਮਨ ਜੀ ਐਡਵੋਕੇਟ, ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਉਣ ਤੱਕ ਲਿਆਂਦਾ।
ਉਹਨਾਂ ਨੂੰ 323, 148, 149 IPC ਥੱਲੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹਜੇ ਫਿਲਹਾਲ ਛੱਡ ਦਿੱਤਾ ਗਿਆ। ਤੇ ਜਿਹੜੇ ਬਾਕੀ ਦੋਸ਼ੀ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ
ਜਿਹੜਾ ਅੱਜ ਸਜ਼ਾ ਹੋਈ ਆ, ਕਿੰਨੇ ਲੋਕਾਂ ਨੂੰ ਜਿਹੜੀ ਇਹ ਸਜ਼ਾ ਹੋਈ ਹੈ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਨ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਉਹਨੂੰ ਵੀ ਜਿਹੜੀ ਇਹ ਸਜ਼ਾ ਨਹੀਂ ਹੋਈ, ਅੱਜ
ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਅੱਠ ਦੋਸ਼ੀ ਇਹਨਾਂ ਨੂੰ ਕਸਟਡੀ ਲੈ ਦਿੱਤਾ ਗਿਆ ਤੇ 12 ਤਰੀਕ 9ਵਾਂ ਮਹੀਨਾ 2025 ਸੰਨ ਦੇ ਵਿੱਚ ਇਹਨਾਂ ਨੂੰ ਕੁਆਂਟਮ ਆਫ ਸੈਂਟੈਂਸ ਦੀ ਗੱਲ ਕੀਤੀ ਜਾਏਗੀ।
ਸਰ, ਕਿੰਨੀ ਸਜ਼ਾ ਸੁਣਾਈ?
ਸਰ, ਸਜ਼ਾ ਅਜੇ ਨਹੀਂ ਸੁਣਾਈ ਗਈ, ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪ੍ਰਧਾਨ ਮੰਤਰੀ ਮੋਦੀ ਵੱਲੋਂ ਪੰਜਾਬ ਨੂੰ 1600 ਕਰੋੜ ਦੇ ਦਿੱਤੇ ਗਏ ਰਾਹਤ ਪੈਕੇਜ ਤੇ ਸਿਆਸਤ ਗਰਮਾਈ। ਹਰਪਾਲ ਸਿੰਘ ਚੀਮਾ ਨੇ ਕਿਹਾ, ਪ੍ਰਧਾਨ ਮੰਤਰੀ ਨੇ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ ਤੇ ਹੜ੍ਹ ਪੀੜਤਾਂ ਦਾ ਕੀਤਾ ਅਪਮਾਨ। ਅਮਨ ਅਰੋੜਾ ਨੇ ਪ੍ਰਧਾਨ ਮੰਤਰੀ ਵੱਲੋਂ ਹੜ੍ਹ ਪੀੜਤਾਂ ਲਈ ਐਲਾਨੇ ਪੈਕੇਜ ਨੂੰ ਦੱਸਿਆ ਨਾਕਾਫੀ। ਅਮਨ ਅਰੋੜਾ ਨੇ ਕਿਹਾ, ਮੋਦੀ ਨੇ ਆਪਣੇ ਦੋਸਤਾਂ ਦੇ ਕਰਜ਼ੇ ਮੁਆਫ ਕੀਤੇ, ਪੰਜਾਬ ਨੂੰ ਮਦਦ ਦੇ ਨਾਮ ਤੇ ਸਿਰਫ 1600 ਕਰੋੜ ਦੇਣਾ ਸ਼ਰਮਨਾਕ। Akali Dal ਨੇ ਪੰਜਾਬ ਦੇ ਖਜ਼ਾਨੇ 'ਚ ਪਏ 12,000 ਕਰੋੜ ਦੇ ਡਿਜ਼ਾਸਟਰ ਰਿਲੀਫ ਫੰਡ ਤੇ ਖੜ੍ਹੇ ਕੀਤੇ ਸਵਾਲ। ਡਾਕਟਰ ਚੀਮਾ ਨੇ ਕਿਹਾ, ਜੇਕਰ ਕੇਂਦਰ ਨੂੰ ਇਸ ਫੰਡ 'ਚ ਕੋਈ ਗੜਬੜ ਨਜ਼ਰ ਆਉਂਦੀ ਹੈ ਤਾਂ ਉਸ ਦੀ ਕੀਤੀ ਜਾਣੀ ਚਾਹੀਦੀ ਹੈ ਜਾਂਚ। ਰਾਜਪਾਲ ਗੁਲਾਬ ਚੰਦ ਕਟਾਰੀਆ ਮੁੱਖ ਮੰਤਰੀ ਨੂੰ ਮਿਲਣ ਲਈ ਪਹੁੰਚੇ ਹਸਪਤਾਲ। ਰਾਜਪਾਲ ਨੇ ਕਿਹਾ, ਕੇਂਦਰ ਨੇ ਅਜੇ ਪੰਜਾਬ ਨੂੰ ਰਾਹਤ ਲਈ ਟੋਕਨ ਮਨੀ ਜਾਰੀ ਕੀਤੀ, ਹੜ੍ਹ ਪੀੜਤਾਂ ਨੂੰ ਕੇਂਦਰ ਸਰਕਾਰ ਦੇਵੇਗੀ 100% ਮੁਆਵਜ਼ਾ। Sunil Jakhar ਨੇ ਕਿਹਾ, ਪੰਜਾਬ ਦੇ ਮੁੱਖ ਸਕੱਤਰ ਨੇ ਸੂਬੇ ਨੂੰ 13,089 ਕਰੋੜ ਦੇ ਨੁਕਸਾਨ ਦੀ ਕਹੀ ਗੱਲ। ਕੈਬਨਿਟ ਮੰਤਰੀ ਮੁੰਡੀਆਂ ਮੰਗ ਰਹੇ ਨੇ 20,000 ਕਰੋੜ, ਸੂਬਾ ਸਰਕਾਰ ਆਰੋਪ ਲਗਾਉਣ ਤੋਂ ਪਹਿਲਾਂ ਕਰੇ ਅੰਕੜਿਆਂ ਦਾ ਹਿਸਾਬ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.